ਭਗਵੰਤ ਮਾਨ ਸਾਹਿਬ ਨੇ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਸਭਾ ਐਮਪੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੀਤਾ ਜੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਲੋਕ ਸਭਾ ਹਲਕਾ ਲੁਧਿਆਣਾ ਤੋਂ ਪਾਰਟੀ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ 'ਚ ਰੋਡ ਸ਼ੋਅ ਕੱਢਿਆ। ਲੋਕਾਂ ਦਾ ਹਜੂਮ ਤੇ ਜਨੂੰਨ ਚੋਣਾਂ ਨੇੜੇ ਆਉਂਦਾ ਦੇਖ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਲੋਕ ਸਭਾ ਚੋਣਾਂ 'ਚ ਪੰਜਾਬ ਦੀਆਂ 13 ਸੀਟਾਂ ਤੇ ਆਮ ਆਦਮੀ ਪਾਰਟੀ ਇਤਿਹਾਸ ਲਿਖਣ ਜਾ ਰਹੀ ਹੈ। ਮਾਣ ਸਤਿਕਾਰ ਅਤੇ ਪਿਆਰ ਦੇਣ ਲਈ ਦਿਲੋਂ ਧੰਨਵਾਦ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਲੁਧਿਆਣਾ ਦੇ ਵਿੱਚ ਵੀ ਪੈਰ ਪਾਤੇ ਹੈਗੇ ਆ ਜੀ ਤੇ ਉਹਨਾਂ ਨੇ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਵੱਡਾ ਰੋਡ ਸ਼ੋਅ ਕੀਤਾ। ਤੁਹਾਨੂੰ ਦੱਸ ਦਈਏ ਜੀ, ਲੁਧਿਆਣਾ ਦੇ ਵਿੱਚ ਲਗਾਤਾਰ ਦੋ ਵਾਰੀ ਕਾਂਗਰਸ ਤੋਂ ਸੀਗੇ ਬਿੱਟੂ, ਉਹਨਾਂ ਨੇ ਜਿੱਤਿਆ ਸੀਗਾ ਤੇ ਹੁਣ ਇਸ ਵਾਰ ਉਹ ਬੀਜੇਪੀ ਤੋਂ ਚੁਣਾਵ ਲੜਦੇ ਪਏ ਹੈਗੇ ਜੀ ਐਮਪੀ ਦੇ। ਤੇ ਤੁਹਾਨੂੰ ਦੱਸ ਦਈਏ ਵੱਡੀ ਖਬਰ ਕਿ ਹੁਣ ਰਾਜਾ ਵੜਿੰਗ, ਜਿਹੜੇ ਕਿ ਕਾਂਗਰਸ ਪ੍ਰਧਾਨ ਹੈਗੇ, ਉਹਨਾਂ ਨੇ ਫੈਸਲਾ ਲਿੱਤਾ ਹੈ ਅੱਜ ਕਿ ਉਹ ਲੁਧਿਆਣਾ ਤੋਂ ਐਮਪੀ ਦੇ ਚੁਣਾਵ ਲੜਨਗੇ। ਵੱਡੀ ਗੱਲ ਹੈਗੀ ਹੈ ਜੀ, ਹੁਣ ਕੰਪੀਟੀਸ਼ਨ ਬੜਾ ਤਕੜਾ ਹੋ ਗਿਆ ਹੈ। ਲੁਧਿਆਣਾ ਵਾਲਿਓ, ਤਿਆਰ ਹੋ ਜਾਓ, ਤੁਹਾਡੀ ਜ਼ਿੰਮੇਵਾਰੀ ਵੱਧ ਗਈ ਹੈਗੀ ਹੈ ਜੀ। ਕੰਪੀਟੀਸ਼ਨ ਤਕੜਾ ਹੈ, ਵੋਟ ਪਾਓ ਤੇ ਉਮੀਦਵਾਰ ਨੂੰ ਜਿਤਾਓ ਜਿਹੜਾ ਤੁਹਾਨੂੰ ਲੱਗਦਾ ਹੈ ਵਧੀਆ ਕੰਮ ਕਰੇਗਾ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲੁਧਿਆਣਾ ਆਏ ਸੀਗੇ ਜੀ ਤੇ ਉਹਨਾਂ ਨੇ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ 'ਚ ਵੱਡਾ ਰੋਡ ਸ਼ੋਅ ਕੀਤਾ ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜਿੱਦੇ ਜਿੱਦੇ ਚੋਣਾਂ ਨੇੜੇ ਆਂਦੀ ਪਈ ਹੈਗੀ ਹੈ, VOTING ਦਾ ਟਾਈਮ ਨੇੜੇ ਆਂਦਾ ਪਿਆ ਹੈ, ਲੋਕਾਂ ਦਾ ਦੁੱਗਣਾ ਜਨੂੰਨ ਔਰ ਜੋਸ਼ ਦੇਖ ਕੇ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਪੰਜਾਬ ਦੇ ਵਿੱਚ ਲੋਕ ਜੋ ਹੈ 13 ਦੀ 13 ਸੀਟਾਂ ਤੇ ਜਾਦੂ ਕਰਨਗੇ, ਚਮਤਕਾਰ ਹੋਊਗਾ। ਤੇ ਉਹਨਾਂ ਨੇ ਵੱਡੀ ਗੱਲ ਕਹੀ। ਤੁਹਾਨੂੰ ਦੱਸ ਦਈਏ ਜੀ, ਹੁਣ ਕੰਪੀਟੀਸ਼ਨ ਬੜਾ ਤਗੜਾ ਹੋ ਗਿਆ ਹੈ। ਕਾਂਗਰਸ ਤੋਂ ਰਾਜਾ ਵੜਿੰਗ ਆ ਗਏ ਨੇ ਮੈਦਾਨ ਦੇ ਵਿੱਚ ਤੇ ਬਿੱਟੂ ਜਿਹੜੇ ਹੈ ਬੀਜੇਪੀ ਤੇ ਚਲੇ ਗਏ ਸੀਗੇ। ਪਿਛਲੇ ਦੋ ਵਾਰੀ ਉਹ ਕਾਂਗਰਸ 'ਚ ਸੀਗੇ ਤੇ ਜਿੱਤੇ ਸੀਗੇ ਤੇ ਇਸ ਵਾਰ ਉਹ ਬੀਜੇਪੀ ਤੋਂ ਚੋਣ ਲੜਦੇ ਪਏ ਹੈਗੇ ਆ ਜੀ। ਅਸ਼ੋਕ ਪਰਾਸ਼ਰ ਪੱਪੀ ਜੀ ਵਧੀਆ ਕੰਮ ਕਰਦੇ ਪਏ ਸੀਗੇ ਜੀ। ਜਦ ਲੁਧਿਆਣਾ ਦੇ ਵਿੱਚ ਪਾਣੀ ਕਾਫੀ ਭਰ ਗਿਆ ਸੀਗਾ ਤੇ ਉਹ ਲੋਕਾਂ ਦੇ ਕੋਲ ਜਾ ਜਾ ਕੇ ਪਾਣੀ ਦੇ ਵਿੱਚ ਜੋ ਹੈ ਲੋਕਾਂ ਦੀ ਮਦਦ ਕਰਦੇ ਪਏ ਸੀਗੇ, ਖਾਣ ਪੀਣ ਦਾ ਸਮਾਨ ਪਹੁੰਚਾਉਂਦੇ ਪਏ ਸੀਗੇ ਤੇ ਜਿਸ ਦੀ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ ਦੀ ਨਜ਼ਰ ਉਹਨਾਂ ਤੇ ਪਈ ਤੇ ਉਹਨਾਂ ਨੇ ਜੋ ਹੈ ਕਾਫੀ ਲੋਕਾਂ ਨੂੰ ਜੋ ਹੈ ਸਾਈਡ ਕਰਕੇ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਲਿੱਤਾ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਉਮੀਦਵਾਰ ਐਲਾਨਿਆ ਲੋਕ ਸਭਾ ਦੇ ਲਈ ਲੁਧਿਆਣਾ ਤੋਂ। ਇਹ ਵੱਡੀ ਖਬਰ ਹੈਗੀ ਹੈ ਜੀ। ਬਾਕੀ ਵੀ ਐਮਐਲਏ ਸੀਗੇ, ਜਿਵੇਂ ਲੁਧਿਆਣਾ ਵੈਸਟ ਤੋਂ ਗੁਰਪ੍ਰੀਤ ਸਿੰਘ ਗੋਗੀ ਜੀ, ਉਹ ਵੀ ਵਧੀਆ ਕੰਮ ਕਰਦੇ ਪਏ ਸੀਗੇ। ਤੋ ਜੋ ਹੈ ਕੁਲਵੰਤ ਸਿੰਘ ਸਿੱਧੂ, ਉਹ ਵੀ ਵਧੀਆ ਕੰਮ ਕਰਦੇ ਪਏ ਸੀਗੇ ਜੀ। ਪਰ ਚੁਣਿਆ ਗਿਆ ਹੈ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ, ਜਿਨ੍ਹਾਂ ਨੇ ਵਧੀਆ ਕੰਮ ਕੀਤਾ ਹੈ, ਲੋਕਾਂ ਦੀ ਕਾਫੀ ਮਦਦ ਕੀਤੀ ਹੈਗੀ ਹੈ ਜੀ। ਉਹਨਾਂ ਦੀ ਆਵਾਜ਼ ਦੇ ਵਿੱਚ ਵੀ ਯੂਨੀਕਨੈਸ ਹੈਗੀ ਹੈ, ਬੁਲੰਦ ਆਵਾਜ਼ ਹੈਗੀ ਤੇ ਕੰਮ ਵੀ ਕਰਦੇ ਹੈ। ਉਮੀਦ ਕਰਦੇ ਹਾਂ ਕਿ ਲੋਕ ਸਭਾ ਦੇ ਵਿੱਚ ਜੋ ਵੀ ਜਿੱਤੇਗਾ ਲੁਧਿਆਣਾ ਤੋਂ, ਉਹ ਜੋ ਹੈ ਲੁਧਿਆਣਾ ਦੇ ਕੰਮਾਂ ਦੇ ਲਈ ਕਮਰ ਕੱਸੇਗਾ ਤੇ ਪਾਰਲੀਮੈਂਟ ਦੇ ਵਿੱਚ ਵੱਧ ਤੋਂ ਵੱਧ ਲੁਧਿਆਣਾ ਦੇ ਲਈ ਪ੍ਰੋਜੈਕਟ ਲੈ ਕੇ ਆਵੇਗਾ ਲੁਧਿਆਣਾ ਦੀ ਬਿਹਤਰੀ ਦੇ ਲਈ, ਕਿਉਂਕਿ ਲੁਧਿਆਣਾ ਇੱਕ ਸਮਾਰਟ ਸਿਟੀ ਹੈਗਾ ਜੀ, ਸਾਡਾ ਆਪਣਾ ਸ਼ਹਿਰ ਲੁਧਿਆਣਾ। ਤੇ ਤੁਹਾਨੂੰ ਦੱਸ ਦਈਏ, ਸਮਾਰਟ ਸਿਟੀ ਲੁਧਿਆਣਾ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਵੱਡਾ ਰੋਡ ਸ਼ੋਅ ਕੀਤਾ। ਹੁਣ ਕੰਪੀਟੀਸ਼ਨ ਹੈ ਤਗੜਾ, ਦੇਖਦੇ ਹਾਂ ਕਿ ਲੁਧਿਆਣਾ ਤੋਂ ਕੌਣ ਜਿੱਤੇਗਾ ਬਾਜੀ, ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਜਾਂ ਅਕਾਲੀ ਦਲ, ਦੇਖਾਂਗੇ ਅਸੀਂ। ਬਾਕੀ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਲੁਧਿਆਣਾ 'ਚ ਵੱਡਾ ਰੋਡ ਸ਼ੋਅ ਕੀਤਾ।